ਮੋਗਾ ਬਾਈਪਾਸ ਤੇ ਬਣੇ ਸ਼ਿਵਮ ਬਾਬੇ ਦੇ ਡੇਰੇ ਨੂੰ ਲੈ ਕੇ ਹੁਣ ਵੱਡਾ ਵਿਵਾਦ ਖੜ੍ਹਾ ਹੋ ਗਿਆ ਹੈ। ਨਿਹੰਗ ਸਿੰਘਾਂ ਵੱਲੋਂ ਐਸਐਸਪੀ ਮੋਗਾ ਨੂੰ ਮੰਗ ਪੱਤਰ ਸੌਂਪ ਕੇ ਸਪਸ਼ਟ ਕਿਹਾ ਗਿਆ ਹੈ ਕਿ ਇਹ ਡੇਰਾ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ ਅਤੇ ਇਸ ਨੂੰ ਤੁਰੰਤ ਬੰਦ ਕੀਤਾ ਜਾਵੇ। ਨਿਹੰਗ ਸਿੰਘਾਂ ਨੇ ਦੱਸਿਆ ਕਿ ਤਿੰਨ ਮਹੀਨੇ ਪਹਿਲਾਂ ਵੀ ਉਹਨਾਂ ਨੇ ਇਸੇ ਮਾਮਲੇ ਨੂੰ ਲੈ ਕੇ ਐਸਐਸਪੀ ਕੋਲ ਅਰਜ਼ੀ ਦਿੱਤੀ ਸੀ, ਪਰ ਕਾਰਵਾਈ ਕਰਨ ਦੀ ਬਜਾਏ ਸ਼ਿਵਮ ਬਾਬੇ ਨੂੰ ਗਨਮੈਨ ਮੁਹੱਈਆ ਕਰਵਾ ਦਿੱਤੇ ਗਏ। ਉਹਨਾਂ ਨੇ ਬਾਬੇ ਨੂੰ ਢੋਂਗੀ ਕਹਿੰਦੇ ਹੋਏ ਮੰਗ ਕੀਤੀ ਕਿ ਸਰਕਾਰ ਹੁਣ ਦੇਰ ਨਾ ਕਰੇ ਅਤੇ ਡੇਰੇ ਨੂੰ ਫੌਰੀ ਤੌਰ ਤੇ ਬੰਦ ਕਰਵਾਏ। ਮੋਗਾ ਬਾਈਪਾਸ ਤੇ ਬਣੇ ਸ਼ਿਵਮ ਬਾਬੇ ਦੇ ਡੇਰੇ ਨੂੰ ਲੈ ਕੇ ਹੁਣ ਵੱਡਾ ਵਿਵਾਦ ਖੜ੍ਹਾ ਹੋ ਗਿਆ ਹੈ। ਨਿਹੰਗ ਸਿੰਘਾਂ ਵੱਲੋਂ ਐਸਐਸਪੀ ਮੋਗਾ ਨੂੰ ਮੰਗ ਪੱਤਰ ਸੌਂਪ ਕੇ ਸਪਸ਼ਟ ਕਿਹਾ ਗਿਆ ਹੈ ਕਿ ਇਹ ਡੇਰਾ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ ਅਤੇ ਇਸ ਨੂੰ ਤੁਰੰਤ ਬੰਦ ਕੀਤਾ ਜਾਵੇ। ਨਿਹੰਗ ਸਿੰਘਾਂ ਨੇ ਦੱਸਿਆ ਕਿ ਤਿੰਨ ਮਹੀਨੇ ਪਹਿਲਾਂ ਵੀ ਉਹਨਾਂ ਨੇ ਇਸੇ ਮਾਮਲੇ ਨੂੰ ਲੈ ਕੇ ਐਸਐਸਪੀ ਕੋਲ ਅਰਜ਼ੀ ਦਿੱਤੀ ਸੀ, ਪਰ ਕਾਰਵਾਈ ਕਰਨ ਦੀ ਬਜਾਏ ਸ਼ਿਵਮ ਬਾਬੇ ਨੂੰ ਗਨਮੈਨ ਮੁਹੱਈਆ ਕਰਵਾ ਦਿੱਤੇ ਗਏ। ਉਹਨਾਂ ਨੇ ਬਾਬੇ ਨੂੰ ਢੋਂਗੀ ਕਹਿੰਦੇ ਹੋਏ ਮੰਗ ਕੀਤੀ ਕਿ ਸਰਕਾਰ ਹੁਣ ਦੇਰ ਨਾ ਕਰੇ ਅਤੇ ਡੇਰੇ ਨੂੰ ਫੌਰੀ ਤੌਰ ਤੇ ਬੰਦ ਕਰਵਾਏ। ਵੇਖੋ ਇਹ ਵੀਡੀਓ।
ਮੈਂ ਤੁਹਾਡਾ ਕਿਹੜੇ ਜਥੇਬੰਦੀ ਤੋਂ ਆਗੂ?
ਸਭ ਤੋਂ ਪਹਿਲਾਂ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਮੈਂ ਇੰਟਰਨੈਸ਼ਨਲ ਸੰਤ ਸਮਾਜ ਜ਼ਿਲ੍ਹਾ ਪ੍ਰਧਾਨ faridkot ਔਰ ਯੂਨਾਈਟਿਡ ਅਕਾਲੀ ਦਲ ਜ਼ਿਲ੍ਹਾ ਪ੍ਰਧਾਨ faridkot. ਅੱਜ ਅਸੀਂ ਵਿਸ਼ੇਸ਼ ਤੌਰ ਤੇ ਜਿਹੜਾ ਮੋਗੇ ਮਾਨਯੋਗ ਐਸਐਸਪੀ ਸਾਹਿਬ ਉਹਨਾਂ ਨੂੰ ਮਿਲਣ ਵਾਸਤੇ ਪਹੁੰਚੇ ਹਾਂ। ਸੋ ਮੇਰੇ ਨਾਲ ਨਿਹੰਗ ਸਿੰਘ ਜਥੇਬੰਦੀਆਂ, ਜਥੇਦਾਰ ਸਾਹਿਬਾਨ ਔਰ ਸਾਡੇ ਜਥੇ ਦੇ ਵਿੱਚੋਂ ਜਿਹੜੇ ਸਿੰਘ ਨੇ ਉਹ ਵੀ ਨਾਲ ਅੱਜ ਸ਼ਮੂਲੀਅਤ ਕਰਨ ਆਏ ਆ। ਕਾਰਨ ਇਹ ਹੈ ਜੋ ਕਿ ਮੋਗੇ ਤੋਂ ਬਾਘੇ ਪੁਰਾਣੇ ਰੋਡ ਦੇ ਉੱਪਰ ਇੱਕ ਸ਼ਿਵਨਾਥ ਨਾਮ ਦਾ ਜਿਹੜਾ ਵਿਅਕਤੀ ਹੈ, ਉਹ ਇੱਕ ਢੌਂਗੀ ਸਾਧ ਹੈ ਔਰ ਕਾਫੀ ਲੰਮੇ ਸਮੇਂ ਤੋਂ ਉਹ ਜਿਹੜਾ ਇੱਕ ਆਪਣੇ ਘਰ ਦੇ ਵਿੱਚ ਅੱਡਾ ਉਹਨੇ ਚਲਾਇਆ ਹੋਇਆ ਹੈ। ਗੱਦੀ ਦੇ ਨਾਮ ਤੇ ਪੀਰਾਂ, ਪੈਗੰਬਰਾਂ, ਦੇਵੀ ਦੇਵਤਿਆਂ ਦੀਆਂ ਫੋਟੋਆਂ ਲਾ ਕੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ, ਉਹਨਾਂ ਨਾਲ ਠੱਗੀਆਂ ਮਾਰ ਰਿਹਾ। ਸੋ ਪਿਛਲੇ ਸਮੇਂ ਵਿੱਚ ਇਹ ਬੰਦਾ ਇੱਕ ਨਸ਼ੇੜੀ ਸੀ ਔਰ ਸਮੇਂ ਤੋਂ ਬਾਅਦ ਜਿਵੇਂ ਕਹਿੰਦੇ ਆ ਵੀ ਪੁਰਾਣੇ ਸਮਿਆਂ 'ਚ ਕਹਿੰਦੇ ਸੀ ਵੀ ਬਾਬੇ ਮਸਾਂ ਹੀ ਲੱਭਦੇ ਆ, ਪਰ ਹੁਣ ਤੇ ਬਾਬੇ ਜਿਹੜੇ ਇਹੋ ਜਿਹੇ ਢੌਂਗੀ ਸਾਧ ਹੈ ਉਹ ਇੱਟਾਂ ਦੇ ਉੱਪਰ ਹੀ ਬੈਠੇ ਆ। ਪਹਿਲਾਂ ਕਹਿੰਦੇ ਸੀ ਇੱਟਾਂ ਦੇ ਥੱਲੇ ਹੁੰਦੇ ਆ। ਸੋ ਇਹੋ ਜਿਹੇ ਲੋਕ ਜਿਹੜੇ ਕਰਮਕਾਂਡ ਫੈਲਾ ਰਹੇ ਆ ਔਰ ਹਰ ਇੱਕ ਗਲੀ ਮੁਹੱਲੇ ਦੇ ਵਿੱਚ ਬੈਠੇ ਹੋਏ ਆ।
ਸੋ ਅਸੀਂ ਇਹ ਜਿਹੜਾ ਮੁੱਦਾ ਉਠਾਇਆ ਹੈ, ਪੰਜਾਬ ਨੂੰ ਬਚਾਉਣਾ, ਅਸੀਂ ਇਹੋ ਜਿਹੇ ਢੌਂਗੀ ਸਾਧਾਂ ਨੂੰ ਪਹਿਲਾਂ ਅਸੀਂ ਉਹਨਾਂ ਦੇ ਠੱਗ ਠੱਗੇ ਬੰਦ ਕਰਾਉਣੇ ਆ। ਸੋ ਕਾਫੀ ਮੇਰੀਆਂ ਪਹਿਲਾਂ ਵੀ ਵੀਡੀਓ ਵਾਇਰਲ ਹੋਈਆਂ, ਉਹਦੇ ਵਿੱਚ ਮੈਨੂੰ ਮੈਸੇਜ ਆਏ ਵੀ ਮੋਗੇ ਤੋਂ ਬਾਘੇ ਪੁਰਾਣੇ ਰੋਡ ਤੇ ਇੱਕ ਸ਼ਿਵਮ ਜਿਹੜਾ ਬਾਬਾ ਹੈ, ਤੇ ਉਹ ਕਹਿੰਦਾ ਵੀ ਜਿਹੜਾ ਪੀਜੀਆਈ ਤੋਂ ਰੈਫਰ ਹੋ ਕੇ ਆ ਗਿਆ ਜਾਂ ਡੀਐਮਸੀ ਤੋਂ ਰੈਫਰ ਹੋ ਕੇ ਆ ਗਿਆ ਵੀ ਇਹਦਾ ਇਲਾਜ ਹੀ ਕੋਈ ਨਹੀਂ, ਵੱਡੀਆਂ ਵੱਡੀਆਂ ਕੈਂਸਰ ਵਰਗੀਆਂ ਬਿਮਾਰੀਆਂ ਦਾ ਇਲਾਜ ਉਹ ਕਹਿੰਦਾ ਮੈਂ ਇੱਕ ਚੁਟਕੀ ਦੇ ਵਿੱਚ ਕਰ ਦਿੰਦਾ। ਸੋ ਉੱਥੇ ਕਈ ਰੋਗੀ ਲੋਕ, ਵੇਖੋ ਜਦੋਂ ਬੰਦਾ ਰੋਗੀ ਹੁੰਦਾ ਹੈ ਮਾਨਸਿਕ ਤੌਰ ਤੇ ਤੇ ਜਾਂ ਉਹ ਭੜਕਦਾ ਫਿਰਦਾ, ਉਹਨੂੰ ਕੋਈ ਰਾਹ ਨਹੀਂ ਮਿਲਦਾ, ਤੇ ਉਹ ਫਿਰ ਇਹੋ ਜਿਹੇ ਢੋਂਗੀ ਸਾਧਾਂ ਦੇ ਕੋਲੇ ਆ ਜਾਂਦਾ। ਸੋ ਐਦਾਂ ਦੇ ਭੋਲੇ ਭਾਲੇ ਲੋਕ ਜਿਹੜੇ ਠੱਗੀ ਦਾ ਸ਼ਿਕਾਰ ਕਈ ਹੋ ਚੁੱਕੇ ਆ ਔਰ ਕਈਆਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾ ਰਿਹਾ। ਸੋ ਸ਼ਿਵਨਾਥ ਬਾਬੇ ਦੇ ਜਿਹੜੇ ਕਾਫੀ ਕਾਰਨਾਮੇ ਆ, ਜਿਵੇਂ ਕਿ ਸਭ ਤੋਂ ਪਹਿਲਾਂ ਸਿਰ ਘੁਮਾਉਂਦਾ ਇਹ ਐਂ ਵੀ ਜਿਵੇਂ ਚਾਬੀ ਦੇ ਕੇ ਇਹਨੂੰ ਛੱਡਿਆ ਹੁੰਦਾ। ਇਹ ਬਾਬੇ ਸਾਰੇ ਢੋਂਗੀ ਘੁਮਾਉਂਦੇ ਇਦਾਂ ਹੀ ਆ ਸਿਰ। ਤੇ ਜਦੋਂ ਇਹਨਾਂ ਨਾਲ ਸਵਾਲ ਜਵਾਬ ਹੁੰਦਾ, ਉਹ ਕਹਿੰਦੇ ਸਾਨੂੰ ਮਸਤਾਂ ਦੀ ਲੋਰ ਚੜ੍ਹਦੀ ਹੈ, ਵੀ ਲੋਰ ਤੁਹਾਨੂੰ ਕੱਲਿਆਂ ਨੂੰ ਚੜ੍ਹਦੀ ਹੈ। ਇਹ ਜਿਹੜੇ ਸਵਾਲ ਜਵਾਬ ਅਸੀਂ ਕਰਨੇ ਆ, ਇਹਦੇ ਵਿੱਚ ਫਿਰ ਕਹਿੰਦਾ ਜੀ ਸਭ ਤੋਂ ਵੱਡੀ ਜਿਹੜੀ ਕੁਰਹਿਤ ਇਸ ਬੰਦੇ ਦੀ, ਇਹਨੇ ਐਸ ਅੰਗੂਠੇ ਦੇ ਉੱਤੇ ਇੱਕ ਓੰਕਾਰ ਜਿਹੜਾ ਗੁਰਬਾਣੀ ਦਾ ਅਕਸ਼ਰ ਹੈ, ਸ਼ਬਦ ਹੈ, ਉਹ ਲਿਖਾਇਆ ਹੋਇਆ ਤੇ ਉਸੇ ਹੱਥ ਦੇ ਨਾਲ ਇਹ ਗਧੀਆਂ ਚੁੰਘ ਰਿਹਾ। ਸੋ ਅਸੀਂ ਇਹਦੇ ਤੋਂ ਸਵਾਲਾਂ ਦੇ ਜਵਾਬ ਲੈਣੇ ਆ। ਸੋ ਨਾਲ ਇਹ ਕਹਿੰਦਾ ਵੀ ਜਿਹੜਾ ਕੋਈ ਰੋਗੀ ਹੈ ਠੀਕ ਨਹੀਂ ਹੁੰਦਾ, ਮੈਂ ਉਹਨੂੰ ਠੀਕ ਕਰ ਦੂੰ, ਕੋਈ ਲੂਲਾ ਲੰਗੜਾ ਜੇ ਮੈਂ ਉਹਨੂੰ ਠੀਕ ਕਰ ਦੂੰ, ਮੈਂ ਕਿਸੇ ਦੀਆਂ ਗੰਢਾਂ ਖੋਰ ਦਿੰਦਾ। ਇੱਕ ਇਹਦੀ ਵੀਡੀਓ ਅਪਲੋਡ ਹੋਈ ਸੀ, ਉਹ ਬੀਬੀ ਕਹਿੰਦੀ ਵੀ ਮੈਂ ਗੁਪਤ ਗੱਲ ਕਰਨੀ ਆ ਬਾਬਾ ਜੀ ਤੁਹਾਡੇ ਨਾਲ। ਇਹ ਜਿਹੜਾ ਢੋਂਗੀ ਸਾਧ ਆ ਕਹਿੰਦਾ ਸਪੀਕਰ 'ਤੇ ਗੱਲ ਕਰ ਮੇਰੇ ਨਾਲ। ਚਲੋ ਸੌ ਕਿਸੇ ਦੀਆਂ ਗੁਪਤ ਪ੍ਰੋਬਲਮਾਂ ਹੁੰਦੀਆਂ, ਉਹਦੇ ਨਾਲ ਅੰਦਰ ਖਾਤੇ ਗੱਲ ਕਰ ਲੈ, ਜੇ ਤੂੰ ਵੱਡਾ ਬਾਬਾ ਸਾਧ ਹੈ, ਤੂੰ ਲੋਕਾਂ ਦੇ ਦੁੱਖ ਸੁਣਦਾ। ਫਿਰ ਇਹਨੇ ਇੱਕ ਗੱਲ ਵੀਡੀਓ 'ਚ ਕਹੀ, ਕਹਿੰਦਾ ਮੈਂ ਪੀਰ ਦੇ ਥੱਲੇ ਪੈ ਕੇ ਨਾ ਤੇ ਫਿਰ ਪੀਰ ਨੂੰ ਵੱਸ ਵਿੱਚ ਕੀਤਾ ਹੈ। ਮੈਂ ਪੀਰਾਂ, ਪੈਗੰਬਰਾਂ, ਦੇਵੀ ਦੇਵਤਿਆਂ, ਗੁਰੂਆਂ, ਭਗਤਾਂ, ਸੰਤਾਂ ਦਾ ਕਰਦਾ ਸਤਿਕਾਰ, ਸਾਡਾ ਨਮਨ ਹੈ। ਤੇ ਪਰ ਇਹਨਾਂ ਲੋਕਾਂ ਨੇ ਸ਼ਰਮ ਲਾਤੀ। ਇਹ ਕਹਿੰਦੇ ਵੀ ਅਸੀਂ ਥੱਲੇ ਪੈ ਪੈ ਕੇ ਉਹਨਾਂ ਦੇ ਰਿਲੇਸ਼ਨ ਬਣਾ ਬਣਾ ਕੇ ਅਸੀਂ ਪੀਰਾਂ ਨੂੰ ਵੱਸ 'ਚ ਕੀਤਾ ਹੈ। ਇਸ ਮਹੰਤ ਬਾਬੇ ਨੂੰ ਪਤਾ ਨਹੀਂ ਇਹ ਸ਼ਿਵਰੀ ਆ ਕਿ ਕੁੰਸੀ ਹੈ, ਇਹਨੂੰ ਅਸੀਂ ਸਵਾਲ ਜਵਾਬ ਜਿਹੜੇ ਕਰਨੇ ਆ। ਵੀਹ ਦਿਨ ਦਾ ਅਸੀਂ ਟਾਈਮ ਦੇ ਚੱਲੇ। ਅੱਜ ਮੋਗੇ ਐਸਐਸਪੀ ਸਾਹਿਬ ਉਹਨਾਂ ਨੂੰ ਅਸੀਂ ਮੈਮੋਰੰਡਮ ਦੇਤਾ, ਵੀਹ ਦਿਨ ਦਾ ਟਾਈਮ ਦਿੱਤਾ।
ਸੋਲਾਂ ਦਿਨ ਦਿੱਤੇ ਆ ਪ੍ਰਸ਼ਾਸਨ ਨੂੰ। ਜੇ ਪ੍ਰਸ਼ਾਸਨ ਸ਼ਾਂਤਮਈ ਤਰੀਕੇ ਨਾਲ ਸਾਡੇ ਸਵਾਲ ਜਵਾਬ ਕਰਾ ਦਿੰਦਾ ਤਾਂ ਚੰਗੀ ਗੱਲ ਹੈ, ਔਰ ਜੇਕਰ ਨਹੀਂ ਕਰਾਉਂਦਾ ਤੇ ਸੋਲਾਂ ਤੋਂ ਚਾਰ ਦਿਨ ਹੋਣਗੇ ਖਾਲਸੇ ਦੇ, ਤੇ ਜਿਹੜਾ ਵੀਹਵਾਂ ਦਿਨ ਹੋਊਗਾ ਸਾਡਾ, ਅਸੀਂ ਲਾਡਲੀਆਂ ਫੌਜਾਂ ਦੇ ਨਾਲ ਸਿੰਘ ਚੜ੍ਹ ਕੇ ਆਉਣਗੇ, ਇਹਦਾ ਠੱਕ ਠਾਕਾ ਕਰਾਵਾਂਗੇ ਬੰਦ। ਇਹਨੇ ਬੜਾ ਗੰਦ ਪਾਇਆ ਜੀ ਪੰਜਾਬ ਦੇ ਵਿੱਚ।
ਬਾਬਾ ਜੀ, ਲੱਗਦਾ ਨਹੀਂ ਕਿਤੇ ਨਾ ਕਿਤੇ ਲੋਕ ਵੀ ਕਸੂਰਵਾਰ ਹੈ ਕਿ ਇਹੋ ਜਿਹੜੇ ਇਹੋ ਜਿਹੇ ਢੋਂਗੀਆਂ ਕੋਲੇ ਜਾਂਦੇ ਨੇ, ਕਿਉਂਕਿ ਜਿੱਦਾਂ ਉਹਨਾਂ ਵੱਲੋਂ ਦਾਅਵੇ ਕੀਤੇ ਜਾਂਦੇ ਆ, ਵੱਡੇ ਵੱਡੀ ਬਿਮਾਰੀਆਂ ਚੰਦ ਮਿੰਟਾਂ 'ਚ ਦੂਰ ਕੀਤੀਆਂ ਜਾਂਦੀਆਂ?
ਇਦਾਂ ਨਹੀਂ ਹੁੰਦਾ ਜੀ। ਜਦੋਂ ਉੱਥੇ ਸੌ ਬੰਦਾ ਬੈਠਾ, ਜਦੋਂ ਇਹ ਦਬਕੇ ਨਾਲ ਕਹਿੰਦੇ ਆ ਨਾ ਵੀ ਤੇਰੀ ਗੰਢ ਆ ਖੁਰ ਗਈ ਕਿ ਨਹੀਂ ਬੋਲ, ਐਦਾਂ ਬੋਲਦੇ ਨੇ, ਉਹ ਡਰਦਾ ਹੀ ਬੰਦਾ ਕਹਿੰਦਾ ਖੁਰ ਗਈ, ਤੇ ਘਰੇ ਆ ਕੇ ਉਹ ਫੇਰ ਉਹਨਾਂ ਦੇ ਮੀਆਂ ਬੀਵੀ ਇੱਕ ਦੂਜੇ ਦੇ ਛਿੱਤਰ ਮਾਰਦੇ ਆ ਵੀ ਤੂੰ ਮੈਨੂੰ ਲੈ ਕੇ ਗਈ, ਉਹ ਕਹਿੰਦਾ ਮੈਂ ਤੈਨੂੰ ਲੈ ਕੇ ਗਿਆ। ਐਦਾਂ ਰੌਲੇ ਪੈਂਦੇ ਨੇ ਘਰਾਂ ਵਿੱਚ, ਇਹਨਾਂ ਲੋਕਾਂ ਦੇ ਕਰਕੇ ਹੁੰਦੇ ਆ। ਵੇਖੋ, ਜਿਹੜੀ ਲੋਕਾਂ ਦੀ ਤੁਸੀਂ ਗੱਲ ਕੀਤੀ ਹੈ, ਲੋਕ ਭੋਲੇ ਭਾਲੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਆਉਣ ਤੋਂ ਪਹਿਲਾਂ ਵੀ ਕਿੰਨਾ ਕਰਮਕਾਂਡ ਸੀ ਸੰਸਾਰ ਤੇ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਸੰਸਾਰ ਦੇ ਵਿੱਚ ਆਏ, ਉਹਨਾਂ ਨੇ ਪੈਦਲ ਚੱਲ ਕੇ ਜਿੱਥੇ ਸਿੱਖੀ ਦਾ ਪਸਾਰਾ ਕੀਤਾ ਹੈ, ਉੱਥੇ ਨਾਲ ਨਾਲ ਕਰਮਕਾਂਡਾਂ ਤੋਂ ਅੰਧ ਵਿਸ਼ਵਾਸ ਚੋਂ ਵੀ ਮੁਕਤ ਕਰਾਇਆ ਸਾਨੂੰ। ਤੇ ਅਸੀਂ ਉਹਨਾਂ ਦੇ ਸਿੱਖ ਹਾਂ, ਬੱਚੇ ਹਾਂ, ਸਾਡਾ ਫਰਜ਼ ਬਣਦਾ ਵੀ ਜਿਹੜੇ ਭੋਲੇ ਭਾਲੇ ਲੋਕ ਅੱਜ ਠੱਗੀ ਦਾ ਸ਼ਿਕਾਰ ਬਣ ਰਹੇ ਆ, ਤੇ ਅਸੀਂ ਇਹੋ ਜਿਹੇ ਅੰਧ ਵਿਸ਼ਵਾਸ ਚੋਂ ਉਹਨਾਂ ਨੂੰ ਮੁਕਤ ਕਰਾਈਏ।
ਬਾਬਾ ਜੀ,
ਬਾਬਾ ਜੀ, ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ ਬਾਬੇ ਦੀ ਕਿ ਸ਼ਿਵਮ ਬਾਬੇ?
ਨਹੀਂ, ਗੱਲਬਾਤ ਅਸੀਂ ਕਾਹਤੋਂ ਕਰਨੀ ਹੈ ਜੀ? ਅਸੀਂ ਤਾਂ ਚੜ੍ਹ ਕੇ ਜਾਣਾ, ਸਾਡੀ ਕੋਈ ਗੱਲਬਾਤ ਨਹੀਂ। ਅਸੀਂ ਤਾਂ ਪ੍ਰਸ਼ਾਸਨ ਰਾਹੀਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦੇ ਆ। ਪ੍ਰਸ਼ਾਸਨ ਦੇ ਖੁਦ ਗਨਮੈਨ ਵਰਦੀ ਪਾਈ ਹੁੰਦੀ ਹੈ ਪੰਜਾਬ ਪੁਲਿਸ ਦੀ, ਤੇ ਉੱਥੇ ਜਾ ਜਾ ਕੇ ਬਾਬਿਆਂ ਨਾਲ ਫੋਟੋਆਂ ਖਿਚਾਉਂਦੇ ਆ। ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਕੇ ਆਇਆ ਇਹ ਵੀ ਬਕਾਇਦਾ ਵੀ ਤੁਹਾਡੇ ਮੁਲਾਜ਼ਮ ਉੱਥੇ ਗੁਰਬਾਣੀ ਦਾ ਲਫ਼ਜ਼ ਲਿਖਿਆ ਹੁੰਦਾ, ਸ਼ੁਭ ਕਰਮਨ ਤੇ ਕਬਹੂ ਨਾ ਟਰੋ, ਵੀ ਇਹ ਤਾਂ ਕੁੱਤੇ ਕੰਮ ਕਰਦੇ ਸਾਰੇ, ਲੋਕਾਂ ਦੇ ਵਸ਼ੀਕਰਨ ਕਰਦੇ ਆ। ਇਹ ਕਹਿੰਦੇ ਜੀ ਅਸੀਂ ਰਿੱਧੀਆਂ ਸਿੱਧੀਆਂ ਦੇ ਮਾਲਕ ਆ, ਤੇ ਉੱਥੇ ਜਾ ਕੇ ਤੁਹਾਡੇ ਮੁਲਾਜ਼ਮ ਜੇ ਫੋਟੋਆਂ ਖਿਚਾਉਣ ਲੱਗੇ ਜਾਂ ਵੱਡੇ ਵੱਡੇ ਮੰਤਰੀ ਲੀਡਰ ਫੋਟੋਆਂ ਖਿਚਾਉਣ ਲੱਗੇ, ਤੇ ਆਮ ਲੋਕਾਂ ਨੇ ਤਾਂ ਠੱਗਿਆ ਹੀ ਜਾਣਾ।
ਬਾਬਾ ਜੀ, ਜ਼ਿਆਦਾਤਰ ਦੇਖਿਆ ਜਾਂਦਾ ਕਿ ਜਿੰਨੀਆਂ ਬਾਬਾ ਸ਼ਿਵਨਾਥ ਦੀਆਂ ਵੀਡੀਓ ਵਾਇਰਲ ਹੋ ਰਹੀਆਂ, ਉਹਨਾਂ ਵੀਡੀਓ 'ਚ ਆਪਾਂ ਕਹਿ ਸਕਦੇ ਸਿੱਖ ਜਥੇਬੰਦੀਆਂ ਦੇ ਜਿਹੜੇ ਕਹਿ ਲਓ ਨੁਮਾਇੰਦੇ ਜਾਂ ਜਿਹੜੇ ਗੁਰਸਿੱਖ ਵੀ ਲੋਕ ਉੱਥੇ ਜਿਹੜੇ ਪਹੁੰਚ ਰਹੇ ਆ।
ਦੇਖੋ ਜੀ, ਉਹ ਗੁਰਸਿੱਖ ਨਹੀਂ, ਗੁਰੂ ਨੂੰ ਪੂਰੇ ਸਮਰਪਿਤ ਨਹੀਂ। ਜੇ ਗੁਰਬਾਣੀ ਉਹਨਾਂ ਨੇ ਪੜ੍ਹੀ ਹੁੰਦੀ, ਗੁਰਬਾਣੀ ਨੂੰ ਸੁਣਿਆ ਹੁੰਦਾ, ਸੱਚ ਦੀ ਸੰਗਤ ਕੀਤੀ ਹੁੰਦੀ, ਤੇ ਐਸ ਰਾਹ ਤੇ ਨਹੀਂ ਸੀ ਆਉਂਦੇ। ਸੋ ਉਹ ਲੋਕ ਜਿਹੜੇ ਆ ਇੱਕ ਫਾਰਮੈਲਿਟੀ ਤੌਰ ਤੇ ਉਹਨਾਂ ਨੇ ਬਾਣਾ ਪਾਇਆ ਹੋਇਆ, ਤੇ ਉਹਨਾਂ ਨੂੰ ਜਾਣ ਤੋਂ ਪਹਿਲਾਂ ਸ਼ਰਮ ਚਾਹੀਦੀ ਹੈ। ਸੋ ਜਿਹੜੇ ਉੱਥੇ ਅੰਮ੍ਰਿਤਧਾਰੀ ਵੀ ਮਿਲ ਗਏ, ਬਖਸ਼ਣੇ ਸੀ ਉਹ ਵੀ ਨਹੀਂ।
ਅਗਲੀ ਰਣਨੀਤੀ ਕੀ ਰਹੇਗੀ ਹੁਣ ਤੁਹਾਡੀ?
ਰਣਨੀਤੀ ਤੁਹਾਨੂੰ ਦੱਸਤੀ ਆ ਵੀ ਵੀਹ ਦਿਨ ਦਾ ਅਲਟੀਮੇਟਮ ਹੈ, ਸੋਲਾਂ ਦਿਨ ਪ੍ਰਸ਼ਾਸਨ ਦੇ ਆ। ਜੇ ਸ਼ਾਂਤਮਈ ਤਰੀਕੇ ਨਾਲ ਉਹਨਾਂ ਨੂੰ ਬੁਲਾ ਕੇ, ਇਧਰੋਂ ਸਾਨੂੰ ਬੁਲਾ ਕੇ, ਜੇ ਤਾਂ ਮੀਡੀਆ ਦੇ ਰੂਬਰੂ ਹੋ ਕੇ ਸਵਾਲ ਜਵਾਬ ਕਰਾ ਦਿੰਦੇ ਆ, ਜੇ ਤਾਂ ਉਹ ਸਾਡੇ ਸਵਾਲਾਂ ਦਾ ਜਵਾਬ ਦੇ ਦੂ, ਅਸੀਂ ਮਰੀਜ਼ ਵੀ ਲਿਆਵਾਂਗੇ, ਲੂਲੇ ਲੰਗੜੇ ਵੀ ਲਿਆਵਾਂਗੇ। ਜੇ ਤਾਂ ਉਹ ਠੀਕ ਕਰ ਦੂਗਾ ਤੇ ਅਸੀਂ ਵੀ ਉਹਦੇ ਮੁਰੀਦ ਬਣ ਜਾਈਏ ਸ਼ਾਇਦ, ਤੇ ਜੇ ਉਹ ਤੋਂ ਠੀਕ ਨਾ ਹੋਇਆ ਤੇ ਠੱਗ ਠੱਗਾ ਉਹਦਾ ਬੰਦ ਕਰਾ ਕੇ ਜਾਵਾਂਗੇ, ਉਸੇ ਦਿਨ ਹੀ ਬੰਦ ਕਰਾ ਕੇ ਜਾਵਾਂਗੇ।
ਕੀ ਨਾਮ ਹੈ, ਕਿਹੜੇ ਜਥੇਬੰਦੀ ਦੇ ਆਗੂ ਅੱਜ ਜਿਹੜਾ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ, ਕਿਹੜੀਆਂ ਮੰਗਾਂ ਨੂੰ ਲੈ ਕੇ ਮੰਗ ਪੱਤਰ ਦਿੱਤਾ ਜਾ ਰਿਹਾ ਹੈ?
ਦਾਸ ਜੀ ਜਥੇਦਾਰ ਕਰਮਜੀਤ ਸਿੰਘ ਨਿਹੰਗ ਸਿੰਘ ਖਾਲਸਾ ਦਾ, ਜਿਨ੍ਹਾਂ ਦੇ ਮੁਖੀ ਹਨ ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ ਛਿਆਨਵੇਂ ਕਰੋੜੀ, ਤੇ ਦਾਸ ਦੀ ਡਿਊਟੀ ਲਾਈ ਉਹਨਾਂ ਨੇ, ਮਾਲਵੇ ਦੀ ਜਥੇਦਾਰੀ ਦਾਸ ਨੂੰ ਦਿੱਤੀ ਆ, ਤੇ ਨਾਲ ਆਪਣੇ faridkot ਤੋਂ ਸਿੰਘ ਆਏ ਆ ਤੇ ਜਥੇਦਾਰ ਸਾਡੇ ਵੀ ਨਾਲ ਖੜੇ ਆ। ਤੇ ਮੰਗ ਪੱਤਰ ਤਾਂ ਅਸੀਂ ਇਹ ਦੇਣ ਆਏ ਸੀ, ਜਿਹੜਾ ਆਪਣਾ ਸ਼ਿਵਮ ਬਾਬਾ ਜੀ, ਬਾਬਾ ਉਹਨੂੰ ਕਹਿਣਾ ਪੈਣਾ ਕਿਉਂਕਿ ਲੋਕ ਸਾਰੇ ਬਾਬਾ ਹੀ ਕਹਿੰਦੇ ਉਹਨੂੰ, ਪਰ ਬਾਬੇ ਨਾਂ ਦੀ ਉਹਨੇ ਕੋਈ ਚੀਜ਼ ਹੈ ਨਹੀਂ ਕੋਈ। ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਦਰਖਾਸਤ ਦਿੱਤੀ ਸੀ ਇੱਥੇ ਐਸਐਸਪੀ ਸਾਹਿਬ ਨੂੰ, ਬੇਨਤੀ ਕੀਤੀ ਸੀ ਵੀ ਜਿਹੜਾ ਪਖੰਡੀ ਸਾਧ ਆ ਇਹ, ਇਹ ਤੇ ਨੱਥ ਪਾਈ ਜਾਵੇ। ਉਲਟਾ ਇਹਨਾਂ ਨੇ ਕਾਰਵਾਈ ਕੀ ਕਰਨੀ ਆ, ਉਹਨੂੰ ਆਪਣੇ ਪੁਲਿਸ ਵਾਲੇ ਦੇ ਤੇ ਦੋ ਤਿੰਨ ਬਾਡੀਗਾਰਡ ਦੇ ਤੇ ਵੀ ਕੋਈ ਉਹ ਤੇ ਹਵੀ ਨਵੀ ਨਾ ਹੋ ਜੇ। ਤੇ ਇੱਕ ਪੁਲਿਸ ਵਾਲੇ ਦਾ ਨਾਮ ਮੈਂ ਤਾਂ ਕਰਕੇ ਲੈਣਾ ਕਿਉਂਕਿ ਉਹ ਬੰਦਾ ਜਿਹੜਾ ਬਾਬੇ ਦਾ ਬਾਡੀਗਾਰਡ ਬਣ ਕੇ ਗਿਆ ਸੀਗਾ, ਉਹ ਉਸੇ ਜਗ੍ਹਾ ਤੇ ਜਾ ਕੇ ਆਪਦਾ ਸਿਰ ਘੁਮਾਉਣ ਲੱਗ ਗਿਆ। ਪੁਲਿਸ ਨੇ ਰੋਕਣਾ ਹੁੰਦਾ ਪਰ ਪੁਲਿਸ ਵਾਲੇ ਨਾਲ ਜਾ ਕੇ ਉਹਦੇ ਸਿਰ ਘੁਮਾਉਣ ਲੱਗ ਗਏ। ਉਹ ਵੀ ਸਾਡੇ ਕੋਲ ਵੀਡੀਓ ਪਈ ਆ। ਅਸੀਂ ਤੇ ਬੇਨਤੀ ਇਹੀ ਕਰਦੇ ਪ੍ਰਸ਼ਾਸਨ ਨੂੰ ਕਿ ਜਿਹੜੀਆਂ ਗੁਰੂ ਦੀਆਂ ਫੌਜਾਂ ਨਾ, ਜਿਹੜੀਆਂ ਲਾਡਲੀਆਂ ਫੌਜਾਂ ਗੁਰੂ ਨੇ ਕਹੀਆਂ, ਵੀ ਇਹ ਫਿਰ ਆਪਦਾ ਜਿਹੜਾ ਕਾਰਵਾਈ ਹੈ ਜਿਹੜੀ ਇਹ ਆਪਦੀ ਪਾਉਂਦੀਆਂ, ਤੇ ਫਿਰ ਇਹਨਾਂ ਨੇ ਪ੍ਰਸ਼ਾਸਨ ਨੇ ਇੱਕ ਮਿੰਟ ਦੇ ਵਿੱਚ ਪਰਚਾ ਦੇਣ ਲੱਗੇ ਦੇਰੀ ਨਹੀਂ ਲਾਉਣੀ। ਤੇ ਅਸੀਂ ਬੇਨਤੀ ਇਹੀ ਕਰਦੇ ਵੀ ਇਹ ਤੇ ਠੱਲ ਪਾਈ ਜਾਵੇ। ਜੇ ਕੋਈ ਇਹ 'ਚ ਚਮਤਕਾਰ ਹੈਗਾ ਤਾਂ ਯਾਰ ਹਸਪਤਾਲ ਬੰਦ ਕਰੋ ਤੇ ਇਹਦੇ ਨਾਲ ਲੱਗੋ ਸਾਰੇ ਜਾਣੇ, ਇਹਦੀ ਮਦਦ ਕਰੋ।
ਬਾਬਾ ਜੀ, ਤੁਸੀਂ ਦੱਸ ਰਹੇ ਵੀ ਪਹਿਲਾਂ ਵੀ ਮੰਗ ਪੱਤਰ ਦਿੱਤਾ ਗਿਆ ਸੀਗਾ, ਉਦੋਂ ਲੱਗਦਾ ਤੁਹਾਨੂੰ ਆਸ਼ਵਾਸਨ ਮਿਲਿਆ ਸੀ ਜਾਂ ਕੀ ਕਿਹਾ?
ਬਾਈ ਜੀ ਮੰਗ ਪੱਤਰ ਦਿੱਤਾ ਸੀ ਐਸਐਸਪੀ ਸਾਹਿਬ ਨੂੰ। ਚਲੋ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਡੀ ਆਵਾਜ਼ ਪਹਿਲਾਂ ਵੀ ਚੱਕੀ ਆ ਤੇ ਹੁਣ ਵੀ ਚੱਕ ਰਹੇ ਆ। ਕੁਝ ਕੁ ਚੈਨਲ ਉਹਦੇ ਆਪਦੇ ਹੈਗੇ ਆ, ਪੇਡ ਕੀਤੇ ਹੋਣਗੇ ਜਿਹੜੇ ਉਹਨਾਂ ਨੂੰ ਕਰ ਰਹੇ ਆ, ਆਪਣਾ ਉਹਨਾਂ ਦਾ ਪ੍ਰਚਾਰ ਕਰ ਰਹੇ ਆ, ਪਰ ਤੁਹਾਡਾ ਬਹੁਤ ਧੰਨਵਾਦ ਆ। ਇਹਨਾਂ ਨੂੰ ਮੰਗ ਪੱਤਰ ਐਸਐਸਪੀ ਸਾਹਿਬ ਨੂੰ ਅਸੀਂ ਦੇ ਕੇ ਗਏ ਆ, ਇਹਨਾਂ ਨੇ ਦੋ ਨੰਬਰ ਸਿਟੀ 'ਚ ਮਾਰਕ ਕਰਤਾ। ਉੱਥੇ ਸਗੋਂ ਸਾਨੂੰ ਉਹਨਾਂ ਨੂੰ ਮੁਲਾਜ਼ਮ ਕਹੀ ਜਾਂਦੇ ਆ ਵੀ ਕੋਈ ਨਹੀਂ ਬਾਬਾ ਜੀ, ਚਲੋ ਕੋਈ ਗੱਲ ਨਹੀਂ, ਸਾਰਿਆਂ ਨੇ ਆਪ ਦਾ ਕਰਨਾ ਹੁੰਦਾ, ਰੋਕ ਨਹੀਂ ਸਕਦੇ ਕਿਸੇ ਨੂੰ। ਦੱਸੋ ਹੁਣ ਕਿਹਦੇ ਕੋਲੇ ਜਾਈਏ ਅਸੀਂ?
ਅੱਜ ਫਿਰ ਕੀ ਆਸ਼ਵਾਸਨ ਦਿੱਤਾ ਐਸਐਸਪੀ ਸਾਹਿਬ ਨੇ?
ਅੱਜ ਤਾਂ ਐਸਐਸਪੀ ਸਾਹਿਬ ਨੇ ਪੂਰਾ ਭਰੋਸਾ ਦਿੱਤਾ ਹੈ, ਕਿਉਂਕਿ ਮੌਕੇ ਤੇ ਜਦੋਂ ਪਹਿਲਾਂ ਦੋ ਤਿੰਨ ਮਹੀਨੇ ਪਹਿਲਾਂ ਵੀ ਜਦੋਂ ਦੇ ਕੇ ਗਏ ਮੰਗ ਪੱਤਰ, ਉਦੋਂ ਵੀ ਐਸਐਸਪੀ ਸਾਹਿਬ ਇਹੀ ਸੀ ਮੌਜੂਦ, ਹੁਣ ਵੀ ਇਹੀ ਮੌਜੂਦ ਆ। ਤੇ ਵੇਖੋ ਕੀ ਬਣਦਾ, ਵੀਹਾਂ ਦਿਨਾਂ ਦਾ ਟਾਈਮ ਦਿੱਤਾ ਤੇ ਵੇਖੋ ਹੁਣ ਜੇ ਤਾਂ ਕੋਈ ਇਹਨਾਂ ਨੇ ਕਰਤੀ ਕਾਰਵਾਈ ਠੀਕ ਆ, ਨਹੀਂ ਤਾਂ ਫਿਰ ਖਾਲਸਾ ਪੰਥ ਇਕੱਠਾ ਹੋਊਗਾ ਇੱਥੇ ਤੇ ਸਾਰੀਆਂ ਜਥੇਬੰਦੀਆਂ ਸੱਦਾਂਗੇ, ਕਿਉਂਕਿ ਇਹ ਧਰਮ ਦਾ ਕੰਮ ਆ, ਸਾਰੀਆਂ ਧਾਰਮਿਕ ਜਥੇਬੰਦੀਆਂ ਸੱਦਾਂਗੇ। ਇਹਦੇ ਵਿੱਚ ਹਿੰਦੂ ਜਥੇਬੰਦੀਆਂ ਹੋਣਗੀਆਂ, ਮੁਸਲਮਾਨ ਜਥੇਬੰਦੀਆਂ ਹੋਣਗੀਆਂ ਤੇ ਸਿੱਖ ਤਾਂ ਖੜਾ ਹੀ ਆ ਇੱਥੇ। ਤੇ ਅਸੀਂ ਕਹਿੰਦੇ ਆ ਵੀ ਚਲੋ ਠੱਲ ਪੈ ਜੇ, ਸਾਨੂੰ ਨਾ ਇਹੋ ਜਿਹਾ ਕਦਮ ਚੁੱਕਣਾ ਪਵੇ।
ਸਵਾਲ ਜਵਾਬ ਕਰਾਓ।
ਬਸ ਠੀਕ ਹੈ।
ਬਸ ਠੀਕ ਹੈ।